ਨਿੰਮ ਤੇ ਸਹੰਜਣਾ ਮੁਰਗੀਆਂ ਨੂੰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਬਚਾਉਂਦੇ ਨੇ, ਇਸ ਟੌਪਿਕ ਤੇ ਦੋਸਤੋ ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂਗੇ। ਪਹਿਲੇ ਨੰਬਰ ਤੇ ਨਿੰਮ ਤੇ ਆਪਾਂ ਗੱਲਬਾਤ ਕਰਾਂਗੇ ਤੇ ਦੂਸਰੇ ਨੰਬਰ ਤੇ ਆਪਾਂ ਜਿਹੜਾ ਸਹੰਜਣਾ ਉਹਦੇ ਬਾਰੇ ਜਿਹੜੀ ਗੱਲਬਾਤ ਕਰਾਂਗੇ, ਕਿਉਂਕਿ ਇਹ ਜਿਹੜੇ ਬਿਲਕੁਲ ਆਪਾਂ ਨੂੰ ਫ੍ਰੀ 'ਚ ਮਿਲ ਸਕਦੇ ਨੇਗੇ ਇਹ ਚੀਜ਼ਾਂ। ਨਿੰਮ ਦੇ ਦਰਖਤ ਵੀ ਬਹੁਤ ਨੇ, ਨਿੰਮਾਂ ਬਹੁਤ ਨੇ ਪੰਜਾਬ 'ਚ, ਤੇ ਸਹੰਜਣਾ ਦੀ ਗੱਲ ਕਰੀਏ ਤਾਂ ਸਹੰਜਣਾ ਵੀ ਬਹੁਤ ਸਾਰੀਆਂ ਨੇ ਜਿਹੜੀਆਂ ਪੰਜਾਬ 'ਚ ਸਹੰਜਣਾ ਦੇ ਦਰਖਤ ਬਹੁਤ ਜ਼ਿਆਦਾ ਨੇ। ਇਹਨਾਂ ਦੇ ਦੋਨਾਂ ਦੇ ਅਲੱਗ-ਅਲੱਗ ਫਾਇਦੇ ਨੇਗੇ। ਸੋ ਅੱਜ ਆਪਾਂ ਤੁਹਾਨੂੰ ਇਸ ਟੌਪਿਕ ਤੇ ਵੀਡੀਓ ਬਣਾਉਣ ਜਾ ਰਹੇ ਹਾਂ ਦੋਸਤੋ ਕਿ ਨਿੰਮ ਤੇ ਸਹੰਜਣਾ ਕਿਸ ਤਰ੍ਹਾਂ ਪ੍ਰੋਪਰ ਜਿਹੜਾ ਮੁਰਗੀਆਂ ਤੇ ਕੰਮ ਕਰਦੇ ਨੇ, ਕਿਵੇਂ ਇਹਨਾਂ ਨੂੰ ਦੇਣਾਗਾ ਤੇ ਕਿਹੜੇ-ਕਿਹੜੇ ਜਿਹੜਾ ਰੋਗਾਂ ਤੋਂ ਨਿੰਮ ਤੇ ਸਹੰਜਣਾ ਜਿਹੜੀ ਬਚਾਉਂਦੇ ਨੇਗੇ। ਇਹ ਦੋਨੇ ਦਰਖਤ ਬਹੁਤ ਹੀ ਲਾਭਦਾਇਕ ਨੇ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਦੋਸਤੋ ਸਹੰਜਣਾ ਬਾਰੇ। ਸਹੰਜਣਾ ਦੋਸਤੋ ਅਕਸਰ ਹੀ ਜਿਹੜੇ ਪੰਜਾਬ 'ਚ ਜਿਹੜੇ ਬੂਟੇ ਪਾਏ ਜਾਂਦੇ ਨੇ, ਵੱਡੇ ਵੱਡੇ ਬੂਟੇ ਹੁੰਦੇ ਨੇ ਸਹੰਜਣਾ ਦੇ। ਸੋ ਜੇਕਰ ਥੋੜ੍ਹੀ ਉਮਰ ਵਾਲੇ ਬੱਚਿਆਂ ਨੂੰ ਨਹੀਂ ਪਤਾ ਜਾਂ ਜਵਾਨਾਂ ਨੌਜਵਾਨਾਂ ਨੂੰ ਨਹੀਂ ਪਤਾ, ਤਾਂ ਉਹ ਬਜ਼ੁਰਗਾਂ ਤੋਂ ਪੁੱਛ ਪੁੱਛ ਸਕਦੇ ਨੇ ਕਿ ਸਹੰਜਣਾ ਦਾ ਦਰਖਤ ਕਿਹੜਾ ਹੁੰਦਾ। ਦੋਸਤੋ ਸਹੰਜਣਾ ਦਾ ਦਰਖਤ ਵੀ ਇੱਕ ਤਰ੍ਹਾਂ ਦਾ ਆਪਾਂ ਨਿੰਮ ਵਾਂਗੂ ਕਹਿ ਸਕਦੇ ਹਾਂ, ਕਾਫੀ ਵੱਡਾ ਹੁੰਦਾ ਗਾ ਨਿੰਮ ਜਾਂ ਡੇਕ ਵਾਂਗੂ। ਸੋ ਸਹੰਜਣਾ ਬਹੁਤ ਵਧੀਆ ਤੇ ਅਸਰਦਾਰ ਹੁੰਦਾ ਇਹਨਾਂ ਲਈ। ਇੱਕ ਤਰ੍ਹਾਂ ਦਾ ਫ੍ਰੀ 'ਚ ਆਪਾਂ ਨੂੰ ਗੋਡ ਗਿਫਟ ਮਿਲਿਆ ਹੋਇਆ ਹੈਗਾ, ਜਿਹੜਾ ਪੋਲਟਰੀ ਫਾਰਮਿੰਗ 'ਚ ਬਹੁਤ ਸੋਹਣਾ ਕੰਮ ਕਰਦਾ ਗਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਸਹੰਜਣਾ ਦੇ ਕੀ ਕੰਮ ਨੇ। ਸਹੰਜਣਾ ਦਾ ਬੂਟਾ ਦੋਸਤੋ, ਉਹਦੇ ਆਪਾਂ ਨੇ ਟਾਹਣੀਆਂ ਤੋੜ ਲੈਣੀਆਂ ਨੇ ਛੋਟੀਆਂ-ਛੋਟੀਆਂ। ਕੋਸ਼ਿਸ਼ ਕਰਨਾ ਕਿ ਕੱਚੀਆਂ ਟਾਹਣੀਆਂ ਹੁੰਦੀਆਂ ਨੇ ਜਿਹੜੀਆਂ, ਜਿੱਥੋਂ ਪੱਤੇ ਪੁੰਗਰਨ ਲੱਗਦੇ ਨੇ, ਸਟਾਰਟਿੰਗ ਕਰਦੇ ਨੇ, ਉਹ ਸਹੰਜਣਾ ਤੋੜ ਕੇ ਆਪਾਂ ਇਹਨਾਂ ਨੂੰ ਪਾ ਦੇਣਾ। ਛੋਟੀਆਂ-ਛੋਟੀਆਂ ਟਾਹਣੀਆਂ ਜਿਹੜੀਆਂ ਇਹਨਾਂ ਨੂੰ ਤੋੜ ਕੇ ਉਹ ਪਾ ਦੇਣੀਆਂ ਨੇ। ਹੁਣ ਆਪਾਂ ਇਹ ਦੱਸਦੇ ਹਾਂ ਕਿ ਉਹਦੇ ਫਾਇਦੇ ਕੀ ਨੇ ਸਹੰਜਣਾ ਦੇ। ਦੋਸਤੋ ਸਹੰਜਣਾ ਇੱਕ ਬਹੁਤ ਵਧੀਆ ਇੱਕ ਤਰ੍ਹਾਂ ਦੀ ਦਵਾਈ ਆ। ਸਹੰਜਣਾ 'ਚ ਕੈਲਸ਼ੀਅਮ ਬਹੁਤ ਹੁੰਦਾ ਗਾ, ਕੈਲਸ਼ੀਅਮ ਦੀ ਮਾਤਰਾ ਸਹੰਜਣਾ 'ਚ ਬਹੁਤ ਜ਼ਿਆਦਾ ਆ, ਇਸ ਲਈ ਤੁਹਾਨੂੰ ਇਸ ਦੀ ਵਰਤੋਂ ਕਰਨੀ ਚਾਹੀਦੀ ਹੈਗੀ। ਜੇਕਰ ਆਪਾਂ ਕਈ ਵਾਰ ਬਹੁਤ ਸਾਰੇ ਵੀਰ ਕੈਲਸ਼ੀਅਮ ਮੁੱਲ ਦਾ ਨਹੀਂ ਲੈ ਕੇ ਪਾ ਸਕਦੇ, ਸੋ ਤੁਸੀਂ ਸਹੰਜਣਾ ਪਾ ਸਕਦੇ ਹੋ ਤੇ ਜਿਹੜੀ ਇਹਨਾਂ ਦੀ ਗਰੋਥ 'ਚ ਬਹੁਤ ਵਧੀਆ ਜਿਹੜਾ ਲਾਭਦਾਇਕ ਸਾਬਤ ਹੁੰਦਾ ਗਾ ਜਿਹੜਾ ਸਹੰਜਣਾ ਹੁੰਦਾ ਗਾ। ਸੋ ਤੁਸੀਂ ਹਲਕੀਆਂ ਹਲਕੀਆਂ ਜਿਹੜੀਆਂ ਨਵੇਂ ਪੁੰਗਰਨ ਲੱਗਦੇ ਨੇ ਪੱਤੇ, ਨਵੀਆਂ ਟਾਹਣੀਆਂ, ਉਹ ਤੋੜ ਕੇ ਤੁਸੀਂ ਇਹਨਾਂ ਨੂੰ ਹਫ਼ਤੇ 'ਚ ਇੱਕ ਦੋ ਵਾਰ ਪਾ ਸਕਦੇ ਹੋ। ਉਹ ਖਾਂਦੇ ਵੀ ਬਹੁਤ ਸ਼ੌਕ ਨਾਲ ਨੇ ਤੇ ਇਹਨਾਂ ਦੀ ਗਰੋਥ ਤੇ ਕੈਲਸ਼ੀਅਮ ਦੀ ਘਾਟ ਪੂਰੀ ਹੁੰਦੀ ਹੈਗੀ। ਆਂਡੇ ਤੇ ਮੁਰਗੀ ਬਹੁਤ ਜਲਦੀ ਆਉਂਦੀ ਹੈ ਜੇਕਰ ਆਪਾਂ ਇਹਨਾਂ ਨੂੰ ਸਹੰਜਣਾ ਦੇ ਪੱਤੇ ਪਾਉਣੇ ਆਂਗੇ। ਸੋ ਇਹ ਤਾਂ ਗੱਲਬਾਤ ਹੋ ਗਈ ਸਹੰਜਣਾ ਦੀ। ਇਦੋਂ ਬਾਅਦ ਦੋਸਤੋ ਆਪਾਂ ਗੱਲਬਾਤ ਕਰਦੇ ਹਾਂ ਕਿ ਜਿਹੜਾ ਨਿੰਮ ਆ, ਨਿੰਮ ਦੇ ਕੀ ਕੀ ਫਾਇਦੇ ਨੇ ਇਹਨਾਂ ਨੂੰ ਪਾਉਣ ਦੇ। ਨਿੰਮ ਦੋਸਤੋ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈਗਾ ਕਿ ਨਿੰਮ ਦਾ ਦਰਖਤ ਹੁੰਦਾ ਜਿਹੜਾ, ਜਾਂ ਇਹਦੇ ਪੱਤੇ ਹੁੰਦੇ ਨੇ, ਉਹ ਬਹੁਤ ਜ਼ਿਆਦਾ ਕਾਫੀ ਜ਼ਿਆਦਾ ਕੌੜੇ ਹੁੰਦੇ ਨੇਗੇ। ਜਿਸ ਤਰ੍ਹਾਂ ਨਿੰਮ ਮਨੁੱਖੀ ਸਰੀਰ 'ਤੇ ਕੰਮ ਕਰਦਾ ਗਾ, ਉਸੇ ਤਰ੍ਹਾਂ ਇਹ ਜਿਹੜਾ ਆਪਣੀਆਂ ਮੁਰਗੀਆਂ 'ਤੇ ਜਾਂ ਮੁਰਗਿਆਂ 'ਤੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਕੰਮ ਕਰਦਾ ਗਾ। ਨਿੰਮ ਕੌੜਾ ਹੋਣ ਦੇ ਨਾਲ ਨਾਲ ਬਹੁਤ ਹੀ ਜ਼ਿਆਦਾ ਗੁਣਾਕਾਰੀ ਵੀ ਮੰਨਿਆ ਜਾਂਦਾ ਹੈ, ਕਿਉਂਕਿ ਇਹ 'ਚ ਬਹੁਤ ਸਾਰੇ ਤੱਤ ਹੁੰਦੇ ਨੇ ਦੋਸਤੋ। ਪਹਿਲੀ ਗੱਲ ਤਾਂ ਜੇਕਰ ਆਪਾਂ ਇਹਨਾਂ ਨੂੰ ਨਿੰਮ ਪਾਉਣੇ ਹੈਗੇ, ਇਹਨਾਂ ਦੀ ਡੀਵਾਰਮਿੰਗ ਬਹੁਤ ਵਧੀਆ ਤਰੀਕੇ ਨਾਲ ਹੋ ਜਾਂਦੀ ਆ। ਹੁਣ ਤੁਸੀਂ ਪੁੱਛੋਗੇ ਕਿ ਡੀਵਾਰਮਿੰਗ ਕੀ ਹੁੰਦੀ ਆ। ਕੁਛ ਕੁ ਵੀਰਾਂ ਨੂੰ ਪਤਾ ਹੋਊ ਡੀਵਾਰਮਿੰਗ ਬਾਰੇ, ਜਿਹੜਿਆਂ ਨੂੰ ਨਹੀਂ ਪਤਾ ਉਹ ਵੀ ਆਪਾਂ ਥੋੜ੍ਹਾ ਜਿਹਾ ਦੱਸ ਦੇਣਾ ਡਿਟੇਲ 'ਚ ਕਿ ਡੀਵਾਰਮਿੰਗ ਹੁੰਦੀ ਕੀ ਆ। ਦੋਸਤੋ, ਜਦੋਂ ਆਪਾਂ ਕਿਤੋਂ ਜਾਨਵਰ ਲਿਆਉਣੇ, ਆਪਾਂ ਨੂੰ ਨਹੀਂ ਪਤਾ ਹੁੰਦਾ ਉਹਨੇ ਖਾਦ ਖੁਰਾਕ ਜਾਂ ਫਿਰ ਕੁਛ ਵੀ ਦਾਣਾ ਪਾਣੀ ਕਿਸ ਤਰ੍ਹਾਂ ਦਾ ਪਾਇਆ ਗਾ। ਜੇਕਰ ਇਹਨਾਂ ਨੂੰ ਆਪਾਂ ਗਲਤ ਦਾਣਾ ਪਾਣੀ ਪਾ ਦਈਏ ਜਾਂ ਫਿਰ ਇਹ ਇੱਦਾਂ ਦਾ ਕੁਛ ਖਾ ਲੈਣ, ਉਹਦੇ ਨਾਲ ਜਿਹੜਾ ਅੰਦਰ ਇਹਨਾਂ ਦੇ ਜੀਅ ਪੈਦਾ ਹੋ ਜਾਂਦੇ ਨੇ। ਜਿਹੜੇ ਉਹ ਜੀਅ ਹੁੰਦੇ ਨੇ, ਉਹ ਜਿਹੜੀ ਆਪਾਂ ਇਹਨਾਂ ਨੂੰ ਖੁਰਾਕ ਪਾਉਣੇ ਹੈਗੇ ਜਾਂ ਫੀਡ ਪਾਉਣੇ ਆ, ਉਹ ਇਹਨਾਂ ਦੇ ਸਰੀਰ 'ਤੇ ਮਤਲਬ ਕਿ ਕੰਮ ਨਹੀਂ ਕਰਦੀ। ਸੋ ਜਦੋਂ ਆਪਾਂ ਇਹਨਾਂ ਨੂੰ ਨਿੰਮ ਦੇ ਪੱਤੇ ਪਾਵਾਂਗੇ ਤਾਂ ਜਿਹੜੇ ਇਹਨਾਂ ਦੇ ਪੇਟ 'ਚ ਕੀੜੇ ਅੰਦਰ ਜੀਅ ਹੋਣਗੇ ਕੁਛ ਵੀ, ਠੀਕ ਹੈ ਨਾ, ਇਹਨਾਂ ਨੂੰ ਜਿਹੜੀ ਗਰੋਥ ਨਹੀਂ ਕਰਨ ਦਿੰਦੇ, ਐਂਟੀ ਹੁੰਦੇ ਨੇ ਗਰੋਥ ਦੇ, ਉਹ ਸਾਰੇ ਜਿਹੜਾ ਨਿੰਮ ਨਾਲ ਬਾਹਰ ਆ ਜਾਣਗੇ, ਕਿਉਂਕਿ ਜਿਹੜਾ ਨਿੰਮ ਹੁੰਦਾ ਉਹ ਕਾਫੀ ਜ਼ਿਆਦਾ ਕੌੜਾ ਹੁੰਦਾ ਗਾ, ਪਰ ਇਹ ਮੁਰਗੀਆਂ ਬਹੁਤ ਸ਼ੌਂਕ ਨਾਲ ਖਾਂਦੀਆਂ ਨੇਗੀਆਂ। ਠੀਕ ਹੈ ਜੀ। ਸੋ ਨਿੰਮ ਪਹਿਲਾ ਜਿਹੜਾ ਜਿਹੜਾ ਫਾਇਦਾ ਨਿੰਮ ਦਾ ਇਹ ਆ ਕਿ ਉਹਦੇ ਨਾਲ ਬਹੁਤ ਵਧੀਆ ਡੀਵਾਰਮਿੰਗ ਹੁੰਦੀ ਆ। ਦੂਸਰਾ ਦੋਸਤੋ, ਨਿੰਮ 'ਚ ਜਿਹੜੇ ਅਗਲਾ ਗੁਣ ਮੈਂ ਤੁਹਾਨੂੰ ਦੱਸ ਦਾਂਗਾ, ਨਿੰਮ ਨਾਲ ਜਿਹੜੇ ਇਹਨਾਂ ਦੇ ਹੱਡੀਆਂ ਦੇ ਕੋਈ ਕਰੈਕ ਹੋਇਆਗਾ ਜਾਂ ਫਿਰ ਹੱਡੀਆਂ ਦਾ ਜੋੜਾਂ ਦਾ ਇਹਨਾਂ ਦਾ ਦਰਦ ਆ, ਕਈ ਵਾਰ ਮੁਰਗੀਆਂ ਲੰਗ ਮਾਰਨ ਲੱਗ ਜਾਂਦੀਆਂ ਨੇ ਜਾਂ ਫਿਰ ਬੈਠੀਆਂ ਰਹਿੰਦੀਆਂ ਨੇ, ਉੱਠਦੀਆਂ ਨਹੀਂ ਹੈਗੀਆਂ, ਉਹ ਤੁਸੀਂ ਜਦੋਂ ਇਹਨੂੰ ਨਿੰਮ ਪਾਉਂਗੇ ਤਾਂ ਪ੍ਰੋਪਰ ਸਹੀ ਹੋ ਜਾਣਗੀਆਂ। ਨਿੰਮ 'ਚ ਬਹੁਤ ਸਾਰੇ ਤੱਤ ਹੁੰਦੇ ਨੇ ਜਿਹੜੇ ਆਪਾਂ ਨੂੰ ਬਹੁਤ ਸਾਰੇ ਤੱਤਾਂ ਬਾਰੇ ਜਾਣਕਾਰੀ ਨਹੀਂ ਹੈਗੀ। ਸੋ ਪਹਿਲਾ ਪਹਿਲੀ ਗੱਲ ਤਾਂ ਡੀਵਾਰਮਿੰਗ ਹੋ ਜੂ, ਦੂਸਰਾ ਜਿਹੜਾ ਇਹਨਾਂ ਦੇ ਜੋੜਾਂ ਦੇ ਦਰਦ ਖਤਮ ਹੋ ਜਾਣਗੇ ਅਤੇ ਜਿਹੜੇ ਇਹ ਬੈਠੇ ਰਹਿੰਦੇ ਨੇਗੇ ਇੱਕ ਥਾਵੇਂ, ਉਹ ਵੀ ਬਿਲਕੁਲ ਸੈੱਟ ਹੋ ਜਾਣਗੇ, ਚੱਲਣ ਫਿਰਨ ਲੱਗ ਜਾਣਗੇ। ਸੋ ਅਗਲੀ ਗੱਲ, ਨਿੰਮ ਕਿੱਥੇ ਕੰਮ ਕਰਦਾ? ਸਭ ਤੋਂ ਵੱਡਾ ਪੁਆਇੰਟ, ਸਭ ਤੋਂ ਵਧੀਆ ਪੁਆਇੰਟ ਜਿਹੜਾ, ਜਿਹੜੇ ਦੋਸਤੋ ਮੁਰਗੀਆਂ ਸੁਸਤ ਬੈਠੀਆਂ ਰਹਿੰਦੀਆਂ ਨੇਗੀਆਂ ਖੁੱਡੇ 'ਚ, ਖੁੱਡੇ 'ਚ ਸੁਸਤ ਮੁਰਗੀਆਂ ਜਾਂ ਮੁਰਗਾ, ਕਈ ਵਾਰ ਆਪਣੇ ਜਾਨਵਰ ਬੈਠੇ ਰਹਿੰਦੇ ਨੇ ਜਾਂ ਫਿਰ ਬੱਚਾ ਚੂਚਾ ਬੈਠਾ ਰਹਿੰਦਾ, ਕਿਸੇ ਵੀ ਏਜ ਦਾ ਹੋਵੇ, ਦਸ ਦਿਨਾਂ ਤੋਂ ਉੱਪਰ ਆਪਾਂ ਕਿਸੇ ਨੂੰ ਵੀ ਇਹ ਚੀਜ਼ ਦੇ ਸਕਦੇ ਹਾਂ। ਉਹਨੂੰ ਤੁਸੀਂ ਕੀ ਕਰਨਾ ਗਾ, ਜਿਹੜਾ ਨਿੰਮ ਲੈ ਕੇ ਨਿੰਮ ਨੂੰ ਚੰਗੀ ਤਰ੍ਹਾਂ, ਨਿੰਮ ਦੇ ਪੱਤਿਆਂ ਨੂੰ, ਖਾਸ ਕਰਕੇ ਨਿੰਮ ਦੇ ਪੱਤਿਆਂ ਨੂੰ ਚੰਗੀ ਤਰ੍ਹਾਂ ਕੁੱਟ ਕੇ ਉਹ 'ਚੋਂ ਪਾਣੀ ਨਿਚੋੜ ਕੇ ਜਿਹੜਾ ਉਹਦਾ ਪਾਣੀ ਨਿਕਲੂਗਾ, ਉਹ ਪਾਣੀ ਇਹਨਾਂ ਦੇ ਪਾਣੀ 'ਚ ਮਿਕਸ ਕਰਨਾ ਗਾ। ਖਾਸ ਕਰਕੇ ਉਹ ਮੁਰਗੀਆਂ ਨੂੰ ਦੇਣਾ ਜਿਹੜੀਆਂ ਮੁਰਗੀਆਂ ਸੁਸਤ ਬਹਿੰਦੀਆਂ ਨੇ। ਬਹੁਤ ਸਾਰੇ ਵੀਰਾਂ ਦੇ ਕਮੈਂਟ ਆਉਂਦੇ ਨੇ ਕਿ ਸਾਡੀਆਂ ਮੁਰਗੀਆਂ ਸੁਸਤ ਬੈਠੀਆਂ ਰਹਿੰਦੀਆਂ ਨੇ। ਸੋ ਇਹ ਬਈ ਬਹੁਤ ਜ਼ਿਆਦਾ ਲਾਭਦਾਇਕ ਮੈਂ ਤੁਹਾਨੂੰ ਪੁਆਇੰਟ ਦੱਸਣ ਜਾ ਰਿਹਾ ਗਾ, ਕਿਉਂਕਿ ਆਪਾਂ ਦੇਸੀ ਇਲਾਜ ਦੱਸਦੇ ਹੁੰਦੇ ਹਾਂ, ਜਿਹੜੇ ਪੈਸੇ ਜਿਨ੍ਹਾਂ ਤੇ ਨਾ ਲੱਗਣ, ਕਈ ਵੀਰ ਅਫੋਰਡ ਨਹੀਂ ਕਰ ਸਕਦੇ ਚਲੋ ਦਵਾਈਆਂ, ਹਨਾ। ਤੇ ਉਹਦਾ ਜਿਹੜਾ ਪਾਣੀ ਆ, ਨਿੰਮ ਨੂੰ ਕੁੱਟ ਕੇ ਉਹਦਾ ਪਾਣੀ ਜਿਹੜਾ ਆਪਾਂ ਇਹਨਾਂ ਨੂੰ ਦਿੰਨੇ ਆ ਪਾਣੀ, ਉਹ ਪਾਣੀ 'ਚ ਮਿਕਸ ਕਰ ਦਿਓ। ਜਦੋਂ ਉਹ ਮੁਰਗੀ ਪਾਣੀ ਪੀਊ ਇੱਕ ਦੋ ਵਾਰ, ਤਿੰਨ ਵਾਰ, ਤੁਸੀਂ ਆਪ ਆਪ ਹੀ ਐਟੋਮੈਟਿਕ ਦੇਖੋਗੇ ਦੋ ਤਿੰਨ ਦਿਨਾਂ 'ਚ ਉਹ ਮੁਰਗੀ ਬਿਲਕੁਲ ਸੈੱਟ ਹੋਣ ਲੱਗ ਜੂਗੀ, ਕਿਉਂਕਿ ਉਹ 'ਚ ਨਿੰਮ 'ਚ ਇਦਾਂ ਦੇ ਪੌਸ਼ਟਿਕ ਤੱਤ ਹੁੰਦੇ ਨੇ ਦੋਸਤੋ, ਜਿਹੜੇ ਇਹਨਾਂ ਨੂੰ ਅੰਦਰ ਜਾ ਕੇ ਐਨਰਜੀ ਦਿੰਦੇ ਨੇ ਤੇ ਇਹਨਾਂ ਦੇ ਇਮਿਊਨਿਟੀ ਬੂਸਟ ਹੁੰਦੀ ਹੈ, ਮਤਲਬ ਕਿ ਇਮਿਊਨਿਟੀ ਸਿਸਟਮ ਬਹੁਤ ਤਕੜਾ ਹੁੰਦਾ ਗਾ। ਨਿੰਮ ਦੇ ਬਹੁਤ ਸਾਰੇ ਫਾਇਦੇ ਨੇਗੇ। ਜੇਕਰ ਤੁਸੀਂ ਹੋਰ ਵੀ ਨਿੰਮ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਬਾਕਸ 'ਚ ਦੱਸ ਦਿਓ, ਆਪਾਂ ਤੁਹਾਨੂੰ ਕਮੈਂਟ ਬਾਕਸ 'ਚ ਹੀ ਦੱਸ ਦਾਂਗੇ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਕਈ ਵੀਰ ਕਹਿੰਦੇ ਨੇ ਕਿ ਵੀਡੀਓ ਜ਼ਿਆਦਾ ਲੰਬੀ ਹੁੰਦੀ ਹੈ, ਤਾਂ ਕਰਕੇ ਆਪਾਂ ਸ਼ਾਰਟ 'ਚ ਦੱਸਿਆ ਨਿੰਮ ਤੇ ਸਹੰਜਣਾ ਦੇ ਫਾਇਦੇ। ਸੋ ਹੋਰ ਵੀ ਬਹੁਤ ਸਾਰੇ ਅਨੇਕਾਂ ਫਾਇਦੇ ਨੇ, ਜੇਕਰ ਤੁਸੀਂ ਪੁੱਛਣਾ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਪੁੱਛ ਸਕਦੇ ਹੋਗੇ। ਸੋ ਜਿਹੜੇ ਵੀਰਾਂ ਨੂੰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਕਮੈਂਟ ਜ਼ਰੂਰ ਕਰ ਦਿਆ ਕਰੋ ਕਿ ਸਾਨੂੰ ਵੀਡੀਓ ਵਧੀਆ ਲੱਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਆ ਕਰੋ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ। ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਕਿ ਕਿ ਤੁਸੀਂ ਕਿਹੜੇ ਜਿਹੜਾ ਇਲਾਕੇ ਚੋਂ, ਕਿਹੜੇ ਪਿੰਡ ਜਾਂ ਸ਼ਹਿਰ ਚੋਂ ਬਿਲੋਂਗ ਕਰਦੇ ਹੋਗੇ। ਇੱਕ ਆਪਾਂ ਨੇ WhatsApp group ਬਣਾਇਆ ਹੋਇਆ ਦੋਸਤੋ, ਜਿਹੜੇ ਗਰੁੱਪ 'ਚ ਐਕਸਪਰਟ ਵੀਰ ਸ਼ਾਮਲ ਨੇ ਜਿਹੜੇ ਪੋਲਟਰੀ ਫਾਰਮਿੰਗ ਕਰਦੇ ਨੇਗੇ। ਜੇਕਰ ਕਿਸੇ ਵੀਰ ਨੇ ਉਸ ਗਰੁੱਪ 'ਚ ਵੀ ਐਡ ਹੋਣਾ ਤਾਂ ਤੁਸੀਂ ਕਮੈਂਟ ਬਾਕਸ 'ਚ ਆਪਣਾ ਨੰਬਰ ਸੈਂਡ ਕਰਕੇ ਉਹ ਗਰੁੱਪ 'ਚ ਵੀ ਐਡ ਹੋ ਸਕਦੇ ਹੋ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ। ਧੰਨਵਾਦ ਜੀ।